ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਹੈ ਜਿਹੜਾ ਜਰੂਰ ਦੇਖਿਆ ਕਰੋ। ਅੱਜ ਆਪਾਂ ਲੈ ਕੇ ਆਏਂਗੇ ਬਹੁਤ ਜ਼ਿਆਦਾ ਸੋਹਣੇ suit, without lining pure cotton ਦੇ ਸੂਟ ਰਹਿਣਗੇ। ਜਿੱਦਾਂ ਕਿ ਗਰਮੀ ਵੱਧਦੀ ਜਾ ਰਹੀ ਹੈਗੀ ਹਨਾ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਸਿਲਾਈ ਕਰਾ ਸਕਦੇ ਹੋ, ਕਿ ਜਿੱਦਾਂ ਕਿ ਮੈਂ ਵੀਅਰ ਕੀਤਾ ਹੋਇਆ, ਮੈਂ ਵੀ ਵਿਦਆਊਟ ਲਾਈਨਿੰਗ ਸੂਟ ਹੈ ਜਿਹੜਾ ਮਤਲਬ ਸਟਿਚ ਕੀਤਾ ਹੋਇਆ ਹੈਗਾ ਤੇ ਬਹੁਤ ਆਰਾਮਦਾਇਕ ਫੈਬਰਿਕ ਹੈ, ਕਿਉਂਕਿ ਮੈਂ ਘਰ ਯੂਜ਼ ਕਰਕੇ ਦੇਖਿਆ ਸਟੱਫ ਤੇ ਕੋਈ ਕੰਪਲੇਂਟ ਨਹੀਂ ਹੈਗੀ, ਕੋਈ ਰੰਗ ਨਹੀਂ ਨਿਕਲਦਾ। ਮਤਲਬ ਮਤਲਬ ਸਟਿਚ ਕਰਾਉਣ ਤੋਂ ਪਹਿਲਾਂ ਇਹਨਾਂ ਨੂੰ ਜਿਹੜਾ ਤੁਸੀਂ ਹੈਗਾ ਪਾਣੀ 'ਚ ਡਿਪ ਕਰਕੇ ਮਤਲਬ ਇਹਨਾਂ ਨੂੰ ਸਟਿਚ ਕਰਾਇਓ, ਇਦਾਂ ਡਾਇਰੈਕਟ ਨਾ ਕਰਾਇਓ। ਜਿੰਨੀ ਕੁ ਸ਼ਰਿੰਕੇਜ ਹੋਣੀ ਹੋਊਗੀ ਉਨੀ ਕੁ ਹੋ ਜਾਊਗੀ। ਬਹੁਤ ਵਧੀਆ ਫੈਬਰਿਕ ਹੈ, ਕੋਈ ਰੰਗ ਨਹੀਂ ਫੇਡ ਹੋਇਆ ਹੈਗਾ ਕਿਤੋਂ ਵੀ ਤੇ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਮੈਂ ਅੱਜ ਤੁਹਾਨੂੰ ਸਾਰੇ ਸੂਟ ਦਿਖਾ ਦੇਣੇ ਨੇਗੇ ਜੋ ਵੀ ਆਪਣੇ ਕੋਲੇ ਅਵੇਲੇਬਲ ਹੈਗੇ ਨੇਗੇ। ਜਿਹੜੇ ਲੋਟ ਨੇਗੇ ਆਪਾਂ ਨਵੇਂ ਮੰਗਾਏ ਨੇਗੇ ਤੇ ਵੀਡੀਓ ਹੈਗੀ ਅੱਜ ਅਪਲੋਡ ਕਰ ਰਹੇ ਹਾਂਗੇ। ਲੋਟ ਮੰਗਾਏ ਨੂੰ ਹੋ ਗਏ ਕਾਫੀ ਦਿਨ। ਤੇ ਤੁਸੀਂ ਇਹਨਾਂ ਦੇ ਵਿੱਚੋਂ ਸੂਟ ਨੇਗੇ ਜਿਹੜੇ ਸਿਲੈਕਟ ਕਰਾ ਸਕਦੇ ਕਰ ਸਕਦੇ ਹੋਗੇ। ਇਹਨਾਂ ਦੇ ਤੁਸੀਂ ਕੋਰਡ ਸੈੱਟ ਵਗੈਰਾ ਜੇ ਤੁਸੀਂ ਰੈਡੀ ਕਰਾਉਣੇ ਨੇ, ਉਹ ਵੀ ਬਣਾ ਸਕਦੇ ਹੋਗੇ। ਜੇ ਤੁਸੀਂ ਵਨ ਪੀਸ ਡਰੈਸਸ ਵਗੈਰਾ ਮਤਲਬ ਵੀਅਰ ਕਰ ਲੈਂਦੇ ਹੋਗੇ, ਤਾਂ ਤੁਸੀਂ ਉਹ ਵੀ ਇਹਨਾਂ ਦੇ ਮਤਲਬ ਸਟਿਚ ਕਰਾ ਸਕਦੇ ਹੋਗੇ। ਜੇ ਤੁਸੀਂ ਸੂਟ ਸਟਿਚ ਕਰਵਾਉਣੇ ਨੇਗੇ ਤਾਂ ਤੁਸੀਂ ਸੂਟ ਵੀ ਸਟਿਚ ਕਰਵਾ ਸਕਦੇ ਹੋਗੇ। ਚਲੋ ਜੀ, ਆਪਾਂ ਸੂਟ ਦਿਖਾਉਣੇ ਸ਼ੁਰੂ ਕਰ ਦਾਂਗੇ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈਗਾ ਤੇ ਵਿਦਆਊਟ ਲਾਈਨਿੰਗ ਰਹੂਗਾ ਤੇ ਤੁਸੀਂ ਦੇਖ ਸਕਦੇ ਹੋਗੇ। ਲਓ ਜੀ, ਪ੍ਰਿੰਟ ਤੁਸੀਂ ਚੈੱਕ ਕਰੋ, ਕਲਰ ਤੁਸੀਂ ਚੈੱਕ ਕਰੋ, ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਬਹੁਤ ਦੇਖੋ ਪ੍ਰਿੰਟ ਬਹੁਤ ਜ਼ਿਆਦਾ ਪਿਆਰਾ ਹੈਗਾ। ਪ੍ਰਾਈਸ ਸਾਰਿਆਂ ਦਾ ਰਹੂਗਾ ਇੱਕ ਹਜ਼ਾਰ ਪਲੱਸ ਸ਼ਿਪਿੰਗ ਹੈ, ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ, ਵਿੱਚ ਹੀ ਸ਼ਿਪਿੰਗ ਹੈ ਜਿਹੜੀ ਇਨਕਲੂਡ ਹੈਗੀ। ਲਓ ਜੀ, ਜੇ ਤੁਸੀਂ ਸਾਡੇ ਕੋਲੋਂ ਸਿਲਾਈ ਕਰਵਾਉਣਾ ਚਾਹੁੰਦੇ ਹੋ, ਸਿਲਾਈ ਕਰਾ ਸਕਦੇ ਹੋ, ਬਿਨਾਂ ਸਿਲਾਈ ਤੋਂ ਲੈਣਾ ਚਾਹੁੰਦੇ ਹੋ, ਬਿਨਾਂ ਸਿਲਾਈ ਤੋਂ ਲੈ ਸਕਦੇ ਹੋਗੇ। ਲਓ ਜੀ, ਇਦਾਂ ਮਤਲਬ ਇਹਨਾਂ ਦੇ ਤੁਸੀਂ ਮਤਲਬ ਸੂਟ ਰੈਡੀ ਕਰਵਾਇਓ, ਬਹੁਤ ਜ਼ਿਆਦਾ ਸੋਹਣਾ ਮਤਲਬ ਸਟੱਫ ਹੈਗਾ ਤੇ ਪ੍ਰਾਈਸ ਇਹਦਾ ਰਹੂਗਾ ਜੀ ਇੱਕ ਹਜ਼ਾਰ। ਬਹੁਤ ਜ਼ਿਆਦਾ ਸੋਹਣੀ ਕਾਟਨ ਹੈਗੀ, ਸੌਫਟ ਕਾਟਨ ਹੈ, ਮਲ ਕਾਟਨ ਹੈਗੀ ਤੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੈਗਾ ਜਿਹੜਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈਗੀ, ਕਿਉਂਕਿ ਮੈਂ ਖੁਦ ਯੂਜ਼ ਕਰਕੇ ਦੇਖਿਆ ਹੈਗਾ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਨਿਕਲੀ ਹੈ। ਵਾਸ਼ ਵੀ ਕਰ ਲਏ ਸੂਟ, ਕੋਈ ਮਤਲਬ ਇਦਾਂ ਖਰਾਬ ਨਹੀਂ ਹੋਏ ਹੈਗੇ ਕੁਝ ਵੀ। ਲਓ ਜੀ, ਨੈਕਸਟ ਸੂਟ ਆਪਾਂ ਤੁਹਾਨੂੰ ਦਿਖਾ ਦਿੰਨੇ ਆਂਗੇ। ਇਹਦੇ ਨਾਲ ਦੇ ਵੀ ਕਾਫੀ ਭੈਣਾਂ ਨੇ ਪਹਿਲਾਂ ਲੈ ਚੁੱਕੀਆਂ ਨੇ, ਸੂਟ ਰੈਡੀ ਕਰਾਏ ਨੇ, ਹੁਣ ਵੀ ਗਏ ਹੋਏ ਨੇਗੇ ਸਟਿਚਿੰਗ ਲਈ। ਲਓ ਜੀ, ਇਹ ਵੀ ਤੁਸੀਂ ਕਲਰ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ ਤੇ ਕਾਟਨ ਬਹੁਤ ਜ਼ਿਆਦਾ ਸੋਹਣੀ ਹੈਗੀ। ਜਿੱਦਾਂ ਕਿ ਜ਼ਿਆਦਾ ਗਰਮੀ ਹੈ ਹਨਾ, ਤੁਸੀਂ ਇਹ ਵਾਲੇ ਸੂਟ ਨੇਗੇ ਜਿਹੜੇ ਰੈਡੀ ਕਰਵਾਇਓ। ਲਓ ਜੀ, ਨੈਕਸਟ ਪ੍ਰਿੰਟ ਤੁਸੀਂ ਦੇਖ ਸਕਦੇ ਹੋਗੇ। ਸਾਰਿਆਂ ਦਾ ਪ੍ਰਾਈਸ ਇੱਕ ਹਜ਼ਾਰ ਹੈ ਪਲੱਸ ਸ਼ਿਪਿੰਗ ਹੈ ਤੇ ਕੋਈ ਇਹਨਾਂ ਦੀ ਬੁਕਿੰਗ ਨਹੀਂ ਹੈਗੀ ਤੇ ਪਲੀਜ਼ ਆਪਣਾ ਫਾਸਟਲੀ ਹਨਾ ਮਤਲਬ ਪੇਮੈਂਟ ਕਰਕੇ ਸੂਟ ਨੇਗੇ ਜਿਹੜੇ ਤੁਸੀਂ ਆਪਣੇ ਕੋਰੀਅਰ ਕਰਾ ਲਿਓ, ਕਿਉਂਕਿ ਇਹ ਬਹੁਤ ਲਿਮਟਿਡ ਜਿਹਾ ਸਟਾਕ ਹੁੰਦਾ ਹੈਗਾ, ਦੁਬਾਰਾ ਰਿਪੀਟ ਨਹੀਂ ਆਉਣਾ ਹੈਗਾ। ਹੁਣ ਇਹ ਲਾਸਟ ਵੀਡੀਓ ਹੀ ਸਮਝ ਕੇ ਚੱਲੋ ਇਹ ਵਾਲੇ ਮਤਲਬ ਸਟੱਫ ਦੀ, ਤੇ ਇਸ ਤੋਂ ਬਾਅਦ ਨਹੀਂ ਆਉਣਾ ਹੈਗਾ ਇਹ ਵਾਲਾ ਸਟੱਫ ਤੇ ਲਾਸਟ ਵੀਡੀਓ ਹੈਗੀ। ਜਿਹੜੀਆਂ ਭੈਣਾਂ ਲੈਣਾ ਚਾਹੁੰਦੀਆਂ ਨੇ, ਇੱਕ ਲੈਣੇ ਨੇ, ਦੋ ਲੈਣੇ ਨੇ, ਚਾਰ ਲੈਣੇ ਨੇ, ਪੰਜ ਲੈਣੇ ਨੇ, ਜਿੰਨੇ ਵੀ ਤੁਸੀਂ ਲੈਣਾ ਚਾਹੁੰਦੇ ਹੋਗੇ ਤਾਂ ਤੁਸੀਂ ਲੈ ਸਕਦੇ ਹੋਗੇ। ਲਓ ਜੀ, ਇਸ ਤਰ੍ਹਾਂ ਇਹ ਸਟੱਫ ਰਹੂਗਾ, ਬਹੁਤ ਜ਼ਿਆਦਾ ਸੌਫਟ ਹੈਗਾ।
ਤੇ ਕਲਰ ਕੰਬੀਨੇਸ਼ਨ ਤੁਸੀਂ ਦੇਖ ਸਕਦੇ ਹੋਗੇ। ਇਹ ਆਪਾਂ ਮਤਲਬ ਸਟਿਚ ਕਰਵਾਏ ਨੇਗੇ, ਜਿਹੜਾ ਇਹਦੇ ਵਿੱਚ ਵਾਈਟ ਫਲਾਵਰ ਆ, ਵਾਈਟ ਕਲਰ ਦੀ ਆਪਾਂ ਲੈਸ ਲਗਵਾਈ ਹੈਗੀ। ਦੁਪੱਟਾ ਇਹਦੇ ਨਾਲ ਆਪਾਂ ਰੱਖਾਂਗੇ ਇੱਕ ਬੇਸ ਦਾ ਤੇ ਵਾਈਟ ਉਹਦੇ ਉੱਪਰ ਲੈਸ ਲੱਗ ਜੂਗੀ। ਇਸ ਤਰ੍ਹਾਂ ਆਪਾਂ ਸੂਟ ਨੇਗੇ ਜਿਹੜੇ ਇਹ ਰੈਡੀ ਕਰਵਾਏ ਨੇਗੇ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ ਤੇ ਇਸ ਤੋਂ ਬਾਅਦ ਤੁਸੀਂ ਦੇਖ ਸਕਦੇ ਹੋਗੇ ਯੈਲੋ ਸੂਟ। ਦੇਖੋ, ਇਹ ਵੀ ਆਪਣਾ ਪੂਰਾ ਹੁਣ ਲੋਟ ਆਇਆਗਾ ਆਪਣੇ ਕੋਲੇ। ਲਓ ਜੀ, ਇਸ ਤਰ੍ਹਾਂ ਇਹ ਕਲਰ ਵੀ ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਸਟਿਚ ਕਰਵਾਉਣਾਗਾ ਤਾਂ ਤੁਹਾਨੂੰ ਸਾਡੇ ਕੋਲੇ ਵੇਟ ਕਰਨੀ ਪਊਗੀ। ਮੈਂ ਕਹਿੰਦੀ ਹਾਂ ਕਿ ਤੁਹਾਨੂੰ ਵੀਡੀਓ ਦੇ ਵਿੱਚ ਨਾ ਜਿਹੜੀਆਂ ਭੈਣਾਂ ਬਾਏ ਕਰਨਗੀਆਂ, ਲੈਣਗੀਆਂ ਇੱਥੋਂ ਸੂਟ, ਤੁਸੀਂ ਬਿਨਾਂ ਸਿਲਾਈ ਤੋਂ ਮੰਗਵਾ ਸਕਦੇ ਹੋਗੇ। ਤੇ ਕਿਉਂਕਿ ਜੇ ਤੁਹਾਡੇ ਟੇਲਰ ਜਲਦੀ ਸਟਿਚ ਕਰਕੇ ਦੇ ਦਿੰਦੇ ਨੇਗੇ ਹਨਾ, ਤਾਂ ਤੁਸੀਂ ਉਹਨਾਂ ਤੋਂ ਸਟਿਚ ਕਰਵਾ ਲਓ, ਕਿਉਂਕਿ ਮੇਰੇ ਕੋਲ ਰਸ਼ ਹੈਗਾ, ਟਾਈਮ ਲੱਗ ਜੂਗਾ ਸੂਟ ਸਿਲਾਈ ਹੋਣ ਨੂੰ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਰਹੂਗਾ ਜੀ ਅਗਲਾ ਸੂਟ। ਤੇ ਬਹੁਤ ਜ਼ਿਆਦਾ ਸੋਹਣੀ, ਇਹ ਨਹੀਂ ਹੈਗਾ ਵੀ ਵੀ ਘਟੀਆ ਕਾਟਨ ਹੈਗੀ ਵੀ ਹਨਾ, ਵੀ ਢਾਈ ਤਿੰਨ ਸੌ ਵਾਲਾ ਸੂਟ ਆ, ਉਹ ਨਹੀਂ ਹੈਗਾ। ਤੇ ਬਹੁਤ ਵਧੀਆ ਕੁਆਲਿਟੀ ਦੇ ਸੂਟ ਨੇਗੇ ਇਹ ਵਾਲੇ, ਬਹੁਤ ਜ਼ਿਆਦਾ ਸੋਹਣੇ। ਤੇ ਲਓ ਜੀ, ਆਹ ਵਾਲਾ ਸੂਟ ਵੀ ਤੁਸੀਂ ਦੇਖ ਸਕਦੇ ਹੋਗੇ, ਬਹੁਤ ਜ਼ਿਆਦਾ ਸੋਹਣਾ ਹੈਗਾ। ਇਹ ਵਾਲਾ ਪ੍ਰਿੰਟ ਵੀ ਤੁਸੀਂ ਦੇਖੋ ਤੇ ਕਾਫੀ ਜ਼ਿਆਦਾ ਸੋਹਣਾ ਸੂਟ ਹੈਗਾ। ਇਹ ਵੀ ਸਾਰੇ ਆਪਣੇ ਕੋਲੇ ਲੋਟ ਆਏ ਨੇਗੇ ਤੇ ਬਹੁਤ ਪਹਿਲਾਂ ਸੇਲ ਹੋ ਚੁੱਕੇ ਨੇ ਇਹ ਵਾਲੇ ਸੂਟ। ਦੁਬਾਰਾ ਆਪਾਂ ਹਨਾ ਭੈਣਾਂ ਦੀ ਡਿਮਾਂਡ ਤੇ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਸਾਨੂੰ ਇੱਥੇ ਤੱਕ ਰੇਂਜ ਤੱਕ ਵੀ ਸੂਟ ਚਾਹੀਦੇ ਨੇਗੇ, ਤੇ ਦੁਬਾਰਾ ਆਪਾਂ ਇਹ ਵਾਲੇ ਸੂਟ ਨੇਗੇ ਜਿਹੜੇ ਮੰਗਵਾਏ ਨੇਗੇ। ਲਓ ਜੀ, ਇਸ ਤਰ੍ਹਾਂ ਰਹੂਗਾ ਇਹ ਵਾਲਾ। ਦੇਖੋ, ਕਲਰ ਪ੍ਰਿੰਟ ਤੁਸੀਂ ਚੈੱਕ ਕਰ ਸਕਦੇ ਹੋਗੇ। ਜੇ ਤੁਸੀਂ ਇਹਨਾਂ ਨੂੰ ਮੈਚਿੰਗ ਸੂਟ ਲਓਗੇ, ਮਤਲਬ ਆਫ ਵਾਈਟ ਸਲਵਾਰ ਨਾਲ, ਕਰੀਮ ਨਾਲ, ਜਿੱਦਾਂ ਵੀ ਹਨਾ ਤੁਸੀਂ ਲੈਣੇ ਹੋ, ਲੈਣਾ ਚਾਹੁੰਦੇ ਹੋ, ਤਾਂ ਉਹਦਾ ਪ੍ਰਾਈਸ ਰਹੂਗਾ ਜੀ ਸਾਢੇ ਅੱਠ ਸੌ। ਆਲ ਓਵਰ ਦਾ ਪ੍ਰਾਈਸ ਹੈਗਾਗਾ ਇੱਕ ਹਜ਼ਾਰ। ਲਓ ਜੀ, ਦੇਖੋ ਇਹ ਵਾਲਾ ਪ੍ਰਿੰਟ, ਇਹ ਆਪਾਂ ਮੈਚਿੰਗ ਸੂਟ ਬਣਾਏ ਸੀਗੇ ਹਨਾ ਪਹਿਲਾਂ, ਤੇ ਹੁਣ ਇਹ ਮਤਲਬ ਆਲ ਓਵਰ ਲੈਣਾ ਚਾਹੁੰਦੇ ਤੁਸੀਂ, ਆਲ ਓਵਰ ਵੀ ਲੈ ਸਕਦੇ ਹੋਗੇ। ਦੇਖੋ, ਮੈਚਿੰਗ ਸੂਟ ਬਣਾਏ ਸੀਗੇ, ਤੁਸੀਂ ਮੇਰੇ ਵੀਅਰ ਕੀਤਾ ਦੇਖਿਆ ਹੋਣਾ ਸੂਟ ਮੈਂ ਬਣਾਇਆ ਸੀਗਾ ਇਦਾਂ ਆਫ ਵਾਈਟ ਸਲਵਾਰ ਨਾਲ, ਕਰੀਮ ਨਾਲ, ਤੇ ਤੁਸੀਂ ਆਲ ਓਵਰ ਵੀ ਲੈ ਸਕਦੇ ਹੋ। ਤੇ ਲਓ ਜੀ, ਨੈਕਸਟ ਲੋਟ ਤੁਸੀਂ ਦੇਖ ਸਕਦੇ ਹੋਗੇ, ਇਸ ਤਰ੍ਹਾਂ ਫਰੋਜ਼ੀ ਕਲਰ ਹੈਗਾ, ਕਲਰ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖੋ। ਠੀਕ ਹੈ ਜੀ, ਤੇ ਬਹੁਤ ਜ਼ਿਆਦਾ ਮਤਲਬ ਕੁਆਲਿਟੀ ਵਜੋਂ ਬਹੁਤ ਸੋਹਣਾ ਸਟੱਫ ਹੈਗਾ, ਇੱਕ ਵੀ ਸੂਟ ਨਹੀਂ ਰਹਿਣ ਵਾਲਾ ਹੈਗਾ। ਤੇ ਆਰਡਰ ਨੇਗੇ ਜਿਹੜੇ ਫਾਸਟਲੀ ਕਰਕੇ ਤੁਸੀਂ ਲੈ ਲਿਓ। ਲਓ ਜੀ, ਨੈਕਸਟ ਫਰੋਜ਼ੀ ਦੇ ਵਿੱਚ ਪਿੰਕ ਸ਼ੇਡ ਆ ਜਾਊਗਾ। ਇਹ ਵੀ ਸ਼ੇਡ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ। ਤੇ ਨੈਕਸਟ ਆ ਜਾਊਗਾ, ਇਹਦੇ ਆਪਾਂ ਬਹੁਤ ਸੂਟ ਰੈਡੀ ਕਰ ਚੁੱਕੇ ਆ, ਕੋਰਡ ਸੈੱਟ ਵਗੈਰਾ ਵਾਧੂ ਬਹੁਤ ਕਰੇ ਨੇਗੇ, ਹੁਣ ਵੀ ਮਤਲਬ ਰੈਡੀ ਹੋਣ ਲਈ ਗਏ ਹੋਏ ਨੇ ਤਕਰੀਬਨ ਸੂਟ। ਲਓ ਜੀ, ਇਸ ਤਰ੍ਹਾਂ ਇਹ ਵਾਲਾ ਸੂਟ ਰਹੂਗਾ। ਤੇ ਫਿਰ ਨੈਕਸਟ ਸੂਟ ਹੈਗਾ ਜੀ ਇਹ ਵਾਲਾ, ਤੁਸੀਂ ਦੇਖ ਸਕਦੇ ਹੋਗੇ ਇਸ ਤਰ੍ਹਾਂ। ਇਹਦੇ ਵੀ ਆਪਾਂ ਕੋਰਡ ਸੈੱਟ ਨੇਗੇ ਬਹੁਤ ਜ਼ਿਆਦਾ ਰੈਡੀ, ਸੋਹਣੇ ਮਤਲਬ ਰੈਡੀ ਕੀਤੇ ਨੇਗੇ।
ਨੈਕਸਟ ਸੂਟ ਆ ਜਾਊਗਾ ਜੀ ਫਰੋਜ਼ੀ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਵੀ, ਇਹ ਵੀ ਬਹੁਤ ਜ਼ਿਆਦਾ ਡਿਮਾਂਡ 'ਚ ਹੈਗਾ। ਭੈਣਾਂ ਨੇ ਮਤਲਬ ਜਿਨ੍ਹਾਂ ਨੂੰ ਚਾਹੀਦੇ ਸੀਗੇ ਸੂਟ ਇਹ ਵਾਲੇ ਹਨਾ, ਤੇ ਮੈਨੂੰ ਬਹੁਤ ਸਾਰੇ ਮਤਲਬ ਮੈਸੇਜ ਆਏ ਸੀਗੇ, ਤਾਂ ਤੁਸੀਂ ਇਹ ਵਾਲੇ ਸੂਟ ਨੇਗੇ ਆਪਣੀ ਪੇਮੈਂਟ ਕਰਕੇ ਸੂਟ ਨੇਗੇ ਜਿਹੜੇ ਲੈ ਸਕਦੇ ਹੋ। ਲਓ ਜੀ, ਨੈਕਸਟ ਸੂਟ ਤੁਸੀਂ ਦੇਖ ਸਕਦੇ ਹੋਗੇ, ਇਹ ਵੀ ਆਪਾਂ ਸੂਟ ਹੈਗਾ ਜਿਹੜਾ ਮਤਲਬ ਦੋ ਸੂਟ ਕਟਿੰਗ ਕੀਤੇ ਨੇਗੇ ਕੱਲ੍ਹ ਇਹਦੇ ਵਿੱਚੋਂ, ਤੇ ਇਹ ਸਿਲਾਈ ਲਈ ਭੇਜਣੇ ਨੇਗੇ। ਲਓ ਜੀ, ਤੇ ਫਿਰ ਇਹਦਾ ਮਤਲਬ ਸੈਕਿੰਡ ਸ਼ੇਡ ਆ ਜਾਊਗਾ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਸ਼ੇਡ ਆ ਜਾਊਗਾ ਇਸ ਤਰ੍ਹਾਂ ਦਾ, ਇਹ ਵਾਲਾ ਕਲਰ ਆ ਜਾਊਗਾ। ਇਹ ਕਲਰ ਵੀ ਹੈ ਜਿਹੜਾ ਬਹੁਤ ਜ਼ਿਆਦਾ ਸੋਹਣਾ ਹੈਗਾ, ਤੁਸੀਂ ਦੇਖ ਸਕਦੇ ਹੋ, ਇਹ ਕਲਰ ਵੀ ਚੈੱਕ ਕਰ ਸਕਦੇ ਹੋਗੇ ਤੁਸੀਂ। ਠੀਕ ਹੈ ਜੀ। ਤੇ ਨੈਕਸਟ ਆ ਜਾਊਗਾ ਜੀ, ਜਿਹੜੀਆਂ ਭੈਣਾਂ ਔਰੇਂਜ ਸੂਟ ਮੰਗਦੀਆਂ ਸੀ, ਸਿਰਫ ਦੋ ਸੂਟ ਅਵੇਲੇਬਲ ਨੇਗੇ। ਜਿਹੜੀਆਂ ਭੈਣਾਂ ਮੰਗਦੀਆਂ ਸੀ ਆਪਣੇ ਜਲਦੀ ਆਰਡਰ ਕਰ ਦਿਓ, ਦੋ ਸੂਟ ਨੇਗੇ। ਤੇ ਜਿਹੜਾ ਇਹ ਵਾਲਾ ਰੈੱਡ ਹੈਗਾ, ਇਹ ਮੇਰੇ ਕੋਲ ਇੱਕ ਸੂਟ ਰਹਿ ਗਿਆ, ਇਹ ਵੀ ਆਪਾਂ ਲੋਟ ਲੈ ਕੇ ਆਏ ਸੀਗੇ, ਇਹ ਵੀ ਚਲਿਆ ਗਿਆ। ਇੱਕ ਸੂਟ ਇਹ ਵਾਲਾ, ਦੋ ਇਹ ਵਾਲੇ ਨੇ। ਜਿਹੜੀਆਂ ਭੈਣਾਂ ਮੰਗਦੀਆਂ ਸੀਗੀਆਂ ਤਾਂ ਆਰਡਰ ਹੈ ਜਿਹੜਾ ਫਾਸਟਲੀ ਕਰ ਦਿਓ। ਆ ਵੀ ਆਪਾਂ ਜਿਹੜਾ ਲੋਟ ਹੈਗਾ ਰਿਪੀਟ ਤੋਂ ਲੈ ਕੇ ਆਏਂਗੇ, ਦੋ ਤੋਂ ਤਿੰਨ ਸੂਟ ਅਵੇਲੇਬਲ ਨੇਗੇ ਆਪਣੇ ਕੋਲੇ। ਪਹਿਲਾਂ ਹੀ ਆਪਾਂ ਬਹੁਤ ਜ਼ਿਆਦਾ ਸੂਟ ਨੇ ਸੇਲ ਕਰ ਚੁੱਕੇ ਆਂਗੇ। ਤੁਸੀਂ ਦੇਖੋ ਇਹ ਵਾਲੇ ਸੂਟ। ਠੀਕ ਹੈ ਜੀ, ਇੱਕ ਹਜ਼ਾਰ ਪ੍ਰਾਈਸ ਹੈ ਸਭ ਦਾ। ਫਿਰ ਆ ਜਾਊਗਾ ਜੀ ਫਰੋਜ਼ੀ ਕਲਰ ਦਾ ਸੂਟ, ਤੁਸੀਂ ਦੇਖ ਸਕਦੇ ਹੋ ਇਹ ਵਾਲਾ ਕਲਰ ਵੀ ਕਾਫੀ ਜ਼ਿਆਦਾ ਸੋਹਣਾ ਹੈਗਾ ਇਸ ਤਰ੍ਹਾਂ। ਤੇ ਲਾਸਟ ਸੂਟ ਤੁਸੀਂ ਦੇਖ ਸਕਦੇ ਹੋ ਕਿ ਇਹ ਵਾਲਾ ਹੈਗਾ। ਇਹ ਵੀ ਆਪਾਂ ਕਾਫੀ ਸੂਟ ਨੇਗੇ ਜਿਹੜੇ ਸੇਲ ਕਰ ਚੁੱਕੇ ਹਾਂਗੇ, ਇਹ ਵੀ ਆਪਾਂ ਰਿਪੀਟ ਲੈ ਕੇ ਆਏ ਹਾਂਗੇ ਡਿਮਾਂਡ ਦੇ ਉੱਪਰ। ਮੇਰੇ ਕੋਲੇ ਜਿਹੜੇ ਇਹ ਸਟਾਕ ਸੀਗਾ ਮਤਲਬ ਤਕਰੀਬਨ ਪਚਾਨਵੇਂ ਪਰਸੈਂਟ ਸੋਲਡ ਸੀਗਾ। ਕਿਸੇ ਚੋਂ ਇੱਕ ਸੂਟ ਰਹਿੰਦਾ, ਕਿਸੇ ਚੋਂ ਦੋ ਸੂਟ ਰਹਿੰਦਾ ਹੈਗਾ, ਉਹ ਮੈਂ ਤੁਹਾਨੂੰ ਦੱਸ ਚੁੱਕੀ ਹਾਂਗੀ ਵੀ ਮੇਰੇ ਕੋਲੇ ਇਹਦੇ ਵਿੱਚੋਂ ਇਹ ਵਾਲਾ ਸੂਟ ਹੈਗਾ ਹਨਾ, ਤਾਂ ਤੁਸੀਂ ਲੈ ਸਕਦੇ ਹੋਗੇ। ਮੈਨੂੰ ਪੂਰੀ ਉਮੀਦ ਹੈ ਕਿ ਤੁਹਾਨੂੰ ਅੱਜ ਵਾਲੇ ਸੂਟ ਨੇਗੇ ਜਿਹੜੇ ਪਸੰਦ ਆਏ ਹੋਣਗੇ। ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤੁਹਾਨੂੰ ਸਾਡੇ ਸੂਟ ਕਿਵੇਂ ਦੇ ਲੱਗੇ। ਕੱਲ੍ਹ ਵਾਲੀ ਵੀਡੀਓ ਦਾ ਬਹੁਤ ਸੋਹਣਾ ਰਿਸਪੌਂਸ ਰਿਹਾ, ਭੈਣਾਂ ਨੇ ਬਹੁਤ ਮਤਲਬ ਦੋ ਦੋ ਤਿੰਨ ਤਿੰਨ ਸੂਟ ਲਏ ਨੇਗੇ। ਜਿਹੜੀਆਂ ਭੈਣਾਂ ਰਹਿ ਗਈਆਂ, ਕੁਛ ਕੁ ਸੂਟ ਅਵੇਲੇਬਲ ਨੇਗੇ, ਜੇ ਤੁਸੀਂ ਲੈਣਾ ਚਾਹੁੰਦੇ ਤਾਂ ਤੁਸੀਂ ਲੈ ਸਕਦੇ ਹੋਗੇ ਤੇ ਆਰਡਰ ਕਰ ਸਕਦੇ ਹੋਗੇ। ਕਾਫੀ ਭੈਣਾਂ ਹਨਾ ਸਮਝ ਗਈਆਂ ਵੀ ਪਤਾ ਨਹੀਂ ਸਾਢੇ ਅਠਾਰਾਂ ਸੌ ਦਾ ਸੂਟ ਹੈਗਾ ਬਰਬਰੀ ਦਾ, ਸਾਢੇ ਬਾਈ ਸੌ ਦਾ ਸੂਟ ਸੀ ਜੀ, ਮੈਚਿੰਗ ਸੂਟ ਸਾਢੇ ਅਠਾਰਾਂ ਸੌ ਹੈਗਾ ਹਨਾ। ਤੇ ਅੱਜ ਮੈਂ ਕਲੀਅਰ ਕਰ ਦਿੰਦੀ ਹਾਂ ਕਿ ਕੱਲ੍ਹ ਵਾਲੀ ਵੀਡੀਓ ਦਾ ਵੀ ਅੱਜ ਵਾਲੇ ਜਿਹੜੇ ਸੂਟ ਨੇਗੇ ਸਾਰੇ ਇੱਕ ਹਜ਼ਾਰ ਦੇ ਰਹਿਣਗੇ। ਜੇ ਤੁਸੀਂ ਮੈਚਿੰਗ ਸੂਟ ਲੈਂਦੇ ਹੋਗੇ ਇਹਦੇ ਵਿੱਚੋਂ ਤਾਂ ਤੁਹਾਨੂੰ ਮਿਲੂਗਾ ਜੀ ਸਾਢੇ ਅੱਠ ਸੌ, ਤਾਂ ਤੁਸੀਂ ਸਾਢੇ ਅੱਠ ਸੌ ਦੇ ਲੈ ਸਕਦੇ ਹੋਗੇ। ਜੇ ਤੁਸੀਂ ਆਲ ਓਵਰ ਸੂਟ ਲੈਂਦੇ ਹੋਗੇ ਤਾਂ ਤੁਹਾਨੂੰ ਇੱਕ ਹਜ਼ਾਰ ਦੇ, ਮਤਲਬ ਪਲੱਸ ਸ਼ਿਪਿੰਗ ਹੈ, ਕੋਈ ਐਕਸਟਰਾ ਸ਼ਿਪਿੰਗ ਨਹੀਂ ਹੈਗੀ। ਜੇ ਤੁਸੀਂ ਇਹਨਾਂ ਨਾਲ ਦੁਪੱਟੇ ਲੈਣਾ ਚਾਹੁੰਦੇ ਹੋਗੇ ਉਹ ਤੁਹਾਨੂੰ ਮਿਲਣਗੇ, ਤੁਸੀਂ ਲੈ ਸਕਦੇ ਹੋ ਇਹਨਾਂ ਨਾਲ ਦੁਪੱਟੇ ਕੋਟੇ ਦੇ। ਜਿੱਦਾਂ ਕਿ ਮੈਂ ਆਹ ਫਰੋਜ਼ੀ ਸੂਟ ਨਾਲ ਦੁਪੱਟਾ ਡਾਈ ਕਰਾਇਆ ਸੀ ਕਿਸੇ ਭੈਣ ਦਾ ਹਨਾ, ਕੋਟੇ ਦਾ ਦੁਪੱਟਾ, ਇੰਨਾ ਸੋਹਣਾ ਰੰਗ ਆਇਆਗਾ, ਬਹੁਤ ਜ਼ਿਆਦਾ ਸੋਹਣਾ ਰੰਗ, ਇੰਨਾ ਸੋਹਣਾ ਦੁਪੱਟਾ ਜੱਚ ਰਿਹਾ ਸੀਗਾ ਕੋਟੇ ਦਾ। ਤੇ ਵਧੀਆ ਕੋਟੇ ਦਾ ਦੁਪੱਟਾ, ਕੋਈ ਹਲਕੀ ਕੁਆਲਿਟੀ ਵਾਲਾ ਨਹੀਂ, ਨਿਊ ਕੋਟੇ ਦੇ ਦੁਪੱਟੇ ਲੈ ਕੇ ਆਏ। ਡਿਜ਼ਾਈਨ ਹੈਗਾ ਚੈੱਕ ਬਹੁਤ ਜ਼ਿਆਦਾ ਸੋਹਣਾ, ਤੇ ਵਿੱਚ ਬਰੀਕ ਤੇ ਵਿੱਚ ਥੋੜ੍ਹਾ ਜਿਹਾ ਮੋਟਾ ਚੈੱਕ, ਮਿਕਸ ਚੈੱਕ ਦਾ ਮਤਲਬ ਦੁਪੱਟੇ ਨੇਗੇ ਬਹੁਤ ਜ਼ਿਆਦਾ ਸੋਹਣੇ, ਤੇ ਇਕੱਲੇ ਦੁਪੱਟੇ ਨੇਗੇ ਆਪਾਂ ਨਹੀਂ ਦਿੰਦੇ ਹੈਗੇ, ਕਿਉਂਕਿ ਬਹੁਤ ਉਹ ਵੀ ਮੇਰੇ ਕੋਲ ਘੱਟ ਲਿਮਟਿਡ ਜਿਹੇ ਹੁੰਦੇ ਨੇਗੇ। ਆਪਾਂ ਲੈ ਕੇ ਆਉਂਦੇ ਅੱਠ ਅੱਠ ਦਸ ਦਸ ਥਾਨ ਲੈ ਕੇ ਆਉਂਦੇ ਆਂਗੇ, ਪਰ ਆਪਣੇ ਇੱਕ ਮਹੀਨੇ ਦੇ ਵਿੱਚ ਰੱਬ ਦੀ ਕਿਰਪਾ ਨਾਲ ਸਾਰੇ ਥਾਨ ਨੇਗੇ ਲੱਗ ਜਾਂਦੇ ਨੇ, ਕਿਉਂਕਿ ਅਸੀਂ ਸੂਟ ਸਿਲਾਈ ਵਾਲੇ ਬਹੁਤ ਹੁੰਦੇ ਨੇਗੇ, ਉਹਨਾਂ ਨਾਲ ਦੁਪੱਟੇ ਨੇਗੇ ਜਿਹੜੇ ਮਤਲਬ ਲਗਾਉਣੇ ਹੁੰਦੇ ਨੇ, ਤਾਂ ਕਰਕੇ ਫਿਰ ਸਾਡੇ ਕੋਲ ਬਹੁਤ ਲਿਮਟਿਡ ਜਿਹੇ ਹੁੰਦੇ ਨੇ। ਜੇ ਤੁਸੀਂ ਸਾਡੇ ਕੋਲੋਂ ਸੂਟ ਲੈਣੇ ਹੋਗੇ, ਤੁਸੀਂ ਉਹਦੇ ਨਾਲ ਦੁਪੱਟਾ ਡਾਈ ਕਰਵਾਉਣਾ ਹੈਗਾ, ਤਾਂ ਤੁਹਾਨੂੰ ਡਾਈ ਕਰਕੇ ਅਸੀਂ ਜ਼ਰੂਰ ਦੇ ਦਾਂਗੇ, ਤੇ ਇਦਾਂ ਨਹੀਂ ਹੈਗਾ ਵੀ ਅਸੀਂ ਤੁਹਾਨੂੰ ਦੁਪੱਟਾ ਨਹੀਂ ਦੇਵਾਂਗੇ। ਕੋਈ ਵੀ ਤੁਸੀਂ ਸੂਟ ਸਿਲਾਈ ਕਰਵਾਉਣਾ ਸਾਡੇ ਕੋਲੋਂ ਤਾਂ ਤੁਸੀਂ ਸਿਲਾਈ ਕਰਾ ਸਕਦੇ ਹੋਗੇ, ਸਟਿਚਿੰਗ ਅਵੇਲੇਬਲ ਹੈਗੀ ਹੈਗੀ। ਜੇ ਤੁਸੀਂ ਵਿਦਆਊਟ ਸਟਿਚਿੰਗ ਲੈਣਾ ਚਾਹੁੰਦੇ ਹੋ, ਵਿਦਆਊਟ ਸਟਿਚਿੰਗ ਲੈ ਸਕਦੇ ਹੋ। ਜਿਹੜੀਆਂ ਭੈਣਾਂ ਮੈਨੂੰ ਬਾਹਰ ਤੋਂ ਦੇਖਦੀਆਂ ਨੇਗੀਆਂ, ਜੇ ਤੁਸੀਂ ਵੀ ਸਾਡੇ ਬੁਟੀਕ ਤੇ ਆਰਡਰ ਕਰਨਾ ਚਾਹੁੰਦੇ ਹੋਗੇ, ਕਰ ਸਕਦੇ ਹੋਗੇ। ਤੁਹਾਨੂੰ ਬਿਲਕੁਲ ਪਰਫੈਕਟ ਤੇ ਬਹੁਤ ਸੋਹਣੇ, ਤੁਹਾਡੀ ਉਮੀਦ ਤੋਂ ਵੀ ਵਧੀਆ ਸੂਟ ਨੇਗੇ ਜਿਹੜੇ ਤਿਆਰ ਕਰਕੇ ਦੇਵਾਂਗੇ। ਤੇ ਅਗਲੀ ਵੀਡੀਓ ਲੈ ਕੇ ਆਵਾਂਗੇ ਆਪਾਂ ਅਗਲੇ ਦਿਨ ਦੇ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।